ਅੱਜ ਇੱਕ ਖੁਸ਼ੀ ਦਾ ਮਾਹੌਲ ਦੇਖਿਆ ਜਾ ਰਿਹਾ, ਬਿਲਕੁਲ ਝੰਡੇ ਲਹਿਰਾ ਰਹੇ, ਤੁਸੀਂ ਵੀ ਦੇਖ ਰਹੇ ਹੋ। ਆਮ ਪਾਰਟੀ ਦੇ ਜਿਹੜੇ ਕੈਂਡੀਡੇਟ ਹੈ ਵੀ ਜਿਹੜੇ ਕਾਗਜ਼ ਭਰਨ ਜਾ ਰਹੇ ਨੇ, ਕਿੱਦਾਂ ਦੇਖਦੇ ਇਸ ਚੀਜ਼ ਨੂੰ?
ਦੇਖੋ, ਅੱਜ ਡਾਕਟਰ ਰਾਜ ਚੱਬੇਵਾਲ ਜੀ ਦੇ ਕਾਗਜ਼ ਭਰਨ ਜਾ ਰਹੇ ਹਾਂ। ਪ੍ਰਮਾਤਮਾ ਕਿਰਪਾ ਕਰੇ, ਜਿਸ ਉਮੀਦ ਨਾਲ, ਜਿਸ ਆਸ ਦੇ ਨਾਲ ਅੱਜ ਲੋਕਾਂ 'ਚ ਉਤਸ਼ਾਹ ਆ, ਪ੍ਰਮਾਤਮਾ ਕਿਰਪਾ ਕਰੇ ਉਹਨਾਂ ਦੀ ਆਸਾਂ ਤੇ ਬੂਰ ਪਵੇ ਔਰ ਡਾਕਟਰ ਚੱਬੇਵਾਲ ਜੀ ਨੂੰ ਜਿਤਾ ਕੇ ਆਪਾਂ ਦਿੱਲੀ ਭੇਜੀਏ ਤੇ ਮਾਨ ਸਾਹਿਬ ਦੀਆਂ ਬਾਹਾਂ ਨੂੰ ਮਜ਼ਬੂਤ ਕਰੀਏ, ਤਾਂ ਕਿ ਜਿਹੜੇ ਪੰਜਾਬ ਦੇ ਹੱਕ ਆ ਸੈਂਟਰ ਕੋਲੋਂ, ਉਹ ਅਸੀਂ ਆਪਣੇ ਲੈ ਸਕੀਏ।
ਮਾਨ ਸਾਹਿਬ ਨੇ ਨਾਅਰਾ ਦਿੱਤਾ ਹੈ 13-0 ਦਾ, ਤੇ ਉਸ ਤੋਂ ਬਾਅਦ ਪੰਜਾਬ ਪ੍ਰਧਾਨ ਕਾਂਗਰਸ ਦੇ ਅੱਜ ਰਾਜਾ ਵੜਿੰਗ ਜੀ ਆਏ ਸੀ ਤੇ ਉਹ ਇਹ ਕਹਿ ਕੇ ਗਏ ਆ ਵੀ ਡਾਕਟਰ ਰਾਜਕੁਮਾਰ ਜੀ ਮੇਰੇ ਤੋਂ ਲਿਖ ਕੇ ਲੈ ਲਓ, ਚੌਥੇ ਨੰਬਰ ਤੇ ਆਉਣਗੇ।
ਨਹੀਂ, ਇਦਾਂ ਨਹੀਂ, ਉਹਨੂੰ ਕਹੇ ਇਦਾਂ ਸਵਾਦ ਨਹੀਂ। ਉਹਨੂੰ ਕਹੇ ਜੇ ਡਾਕਟਰ ਪਹਿਲੇ ਨੰਬਰ ਤੇ ਨਾ ਆਇਆ, ਠੀਕ ਆ, ਜੇ ਤਾਂ ਦੂਜੇ ਤੇ ਵੀ ਆਇਆ, ਸਿਆਸਤ ਛੱਡੂੰਗਾ, ਗੱਲ ਕਰੋ ਉਹਨਾਂ ਬਿਠਾ ਕੇ।
ਆ ਬਿਲਕੁਲ ਸਾਡੇ ਨਾਲ ਰਾਜਾ ਜੀ MLA ਨੇ ਟਾਂਡਾ ਹਲਕੇ ਤੋਂ, ਇਹ ਸਾਡੇ ਨਾਲ ਮੌਜੂਦ ਨੇ।
ਉਹ ਤਾਂ ਫੋਕੀ ਨਾ ਗੱਲਾਂ ਕਰੋ,
ਤੇ ਰਾਜਾ ਵੜਿੰਗ ਜੀ ਦਾ ਜਿਹੜਾ ਅੱਜ ਦਾ ਬਿਆਨ ਸੀਗਾ ਤੇ ਡਾਕਟਰ ਰਾਜ ਜੀ ਜਿਹੜੇ ਆ ਉਹ ਚੌਥੇ ਨੰਬਰ ਤੇ ਹੋਣਗੇ, ਉਹਨਾਂ ਦੇ ਬਿਆਨ ਦੇ ਵਿੱਚ ਇਹ ਕਹਿ ਰਹੇ ਨੇ ਕਿ ਮੈਂ ਸਿਆਸਤ ਛੱਡੂੰਗਾ। ਤੇ ਅੱਗੇ ਕਿੱਦਾਂ ਦੇਖਦੇ ਹੁਣ ਇਸ ਚੀਜ਼ ਨੂੰ, ਕਿਉਂਕਿ ਉਹਨਾਂ ਦਾ ਬਿਆਨ ਕਿੱਦਾਂ ਦਾ ਬਿਆਨ ਹੈ?
ਉਹ ਤਾਂ ਫੋਕੇ ਬਿਆਨ ਦਿੰਦੇ ਨਾ, ਡਾਕਟਰ ਔਜਲਾ ਸਾਹਿਬ ਚੌਥੇ ਨੰਬਰ ਤੇ ਆਊ। ਗੱਲ ਕਰੋ ਮੂੰਹ ਤੂੰ ਤੇ, ਠੀਕ ਆ? ਐਵੇਂ ਹੀ ਕਰੀ ਜਾਂਦੇ, ਚੌਥਾ ਨੰਬਰ ਆਪਣਾ ਭਾਲਦੇ ਹੋ ਤੁਸੀਂ। ਲੁਧਿਆਣੇ 'ਚ ਚੌਥੇ ਤੋਂ ਵੀ ਪੰਜਵੇਂ ਤੇ ਜਾਣ ਨੂੰ ਫਿਰਦੇ ਆ। ਇਹ ਦੇਖੋ, ਜਨਤਾ ਦੇ ਹੱਥ ਹੁੰਦਾ, ਜਨਤਾ ਦਾ ਜੋ ਪਿਆਰ ਆ, ਜੋ ਝਲਕ ਆ। ਤੁਸੀਂ ਪਿੰਡਾਂ 'ਚ ਚੱਲ ਜਾਓ, ਕੋਈ ਪਾਰਟੀ ਦਿਸਦੀ ਨਹੀਂ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਝਾੜੂ, ਹੋਰ ਕੋਈ ਪਾਰਟੀ ਦਿਸਦੀ ਤਾਂ ਦੱਸ ਦਿਓ ਮੈਨੂੰ।
ਰਾਜਾ ਜੀ, ਕੀ ਲੱਗਦਾ ਤੁਹਾਨੂੰ ਕਿੰਨੇ ਮਾਰਜਨ ਨਾਲ ਜਿੱਤ ਹੋਊਗੀ ਆਮ ਪਾਰਟੀ ਦੀ?
ਦੇਖੋ, ਮਾਰਜਨ ਤਾਂ ਸਤਿਗੁਰ ਨੇ ਆ। ਸਾਡੀ ਖੁਆਇਸ਼ ਆ, ਸਾਨੂੰ ਉਸ ਸਤਿਗੁਰ ਤੇ ਭਰੋਸਾ ਆ। ਜਿੰਨਾ ਅਸੀਂ 2 ਸਾਲ ਦੇ ਵਿੱਚ ਕੰਮ ਕੀਤਾ, ਅਸੀਂ ਤਾਂ ਲੋਕਾਂ ਨੂੰ ਸਟੇਜ ਤੇ ਕਿਹਾ ਕਿ ਭਾਈ ਜੇ ਸਾਡੇ 2 ਸਾਲ ਦੇ ਕੰਮਾਂ ਤੇ ਤੁਸੀਂ ਖੁਸ਼ ਆ, ਵੋਟ ਸਾਨੂੰ ਪਾ ਦਿਓ, ਨਹੀਂ ਤਾਂ ਉਹਨਾਂ ਨੂੰ ਪਾ ਦਿਓ, ਕੋਈ ਚੱਕਰ ਨਹੀਂਗਾ। ਲੋਕ ਖੁਸ਼ ਆ। ਅੱਜ ਕੰਢੀ ਦੇ ਵਿੱਚ 50 ਸਾਲ ਬਾਅਦ ਪਾਣੀ ਆਇਆ, 50 ਸਾਲ ਬਾਅਦ ਬਾਈ ਜੀ। ਤੇ ਕੰਢੀ ਵਾਲੇ ਲੋਕ ਅੱਜ ਕੱਲ ਪੜ੍ਹੇ ਲਿਖੇ ਨੇ, ਨਿਆਣੇ ਥੋੜੋ ਆ। ਜਿਹੜੇ ਕਹਿੰਦੇ ਸੀ BJP ਦਾ ਗੜ੍ਹ ਆ, ਉਹ ਗੜ੍ਹ ਆ, ਤੁਸੀਂ ਦੇਖਿਆ ਹੀ ਆ, ਗੜ੍ਹ ਗੁੜ ਸਭ ਪੱਟ ਕੇ ਮਾਰੇ। ਮਾਨ ਸਾਹਿਬ ਆ ਉਹ, ਜੋ ਕਹਿੰਦੇ ਉਹ ਕਰਦੇ ਆ, ਲੋਕਾਂ ਦੇ ਹਰਮਨ ਪਿਆਰੇ ਨੇਤਾ ਆ।
ਸਰ, ਤੁਸੀਂ ਅੱਜ ਤਾਈਂ ਕਾਫੀ ਸਾਲ ਵੋਟ ਵੀ ਪਾਈ ਹੋਣੀ ਆ, ਸਿਆਸਤ ਦੇ ਵਿੱਚ ਵੀ ਰਹੇ ਹੋ। ਅੱਜ ਤੱਕ ਤੁਹਾਡੀ ਨੌਲੇਜ ਦੇ ਵਿੱਚ ਕਿੰਨੇ ਕੁ ਇਦਾਂ ਦੇ ਲੀਡਰ ਆ ਜਿਨ੍ਹਾਂ ਨੇ ਸਟੇਜ ਤੋਂ ਕਿਹਾ ਹੋਵੇ ਕਿ ਜੇ ਮੈਂ ਕੰਮ ਕੀਤਾ ਤਾਂ ਵੋਟ ਪਾ ਦਿਓ?
ਮੈਨੂੰ ਕੀ ਆ, ਬਜ਼ੁਰਗ ਇੱਥੇ ਘੁੰਮਦੇ ਆ, ਅੱਜ ਤੱਕ ਅਸੀਂ ਕਿਸੇ ਦੇ ਮੂੰਹੋਂ ਸੁਣਿਆ ਹੀ ਨਹੀਂ ਇਹ ਗੱਲ। ਪਹਿਲੀ ਵਾਰੀ ਆਮ ਆਦਮੀ ਪਾਰਟੀ ਦਾ ਨਾਅਰਾ ਵੀ ਜੇ ਭਾਈ ਸਾਡੇ ਕੰਮ ਚੰਗੇ ਲੱਗੇ ਤਾਂ ਸਾਨੂੰ ਵੋਟ ਪਾ ਦਿਓ, ਨਹੀਂ ਤਾਂ ਉਹਨੂੰ 27 ਚ ਵੀ ਇੱਦਾਂ ਹੀ ਕਵਾਂਗੇ। ਆਪਣਾ ਰਿਪੋਰਟ ਕਾਰਡ ਲੈ ਕੇ ਜਾਂਦੇ ਪਿੰਡਾਂ 'ਚ, ਖੜੇ ਹੋ ਕੇ ਕਹੀਦਾ ਕੋਈ ਸਰਪੰਚ, ਕੋਈ ਪੰਚ ਕਹਿ ਦੇ ਕਿ ਅਸੀਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ, MLA ਦੇ ਘਰੇ ਗਏ ਸੀ, ਸੇਵਾਦਾਰਾਂ ਦੇ, ਔਰ ਸਾਨੂੰ ਉਹਨੀ 1 ਰੁਪਈਏ ਚੋਂ ਇੱਕ ਪੈਸਾ ਵੀ ਝਲਕ ਆਈ ਹੋਵੇ ਵੀ ਅਸੀਂ ਉਹਨਾਂ ਨੂੰ, ਜਿਹਦਾ ਸਹੀ ਕੰਮ ਆ ਡਟ ਕੇ ਕੰਮ ਕਰਾਈਦੇ, ਚਾਹੇ ਕੋਈ ਵੀ ਆ, ਰੱਬ ਦਾ ਬਣਾਇਆ ਹੋਇਆ ਇਨਸਾਨ ਆ। ਸਾਡੀ ਰੱਬ ਨੇ ਡਿਊਟੀ ਲਾਈ ਆ, ਅਸੀਂ ਜੋ ਸਤਿਗੁਰ ਨੂੰ ਚੰਗਾ ਲੱਗਦਾ ਉਹ ਕਰਨਾ ਆ। ਤਾਂ ਇਹਦੇ 'ਚ ਕੋਈ ਦੋ ਰਾਇਵਾਂ ਨਹੀਂ। ਸਾਡੇ ਸਾਰਿਆਂ ਨੇ ਮਿਹਨਤ ਕੀਤੀ ਆ 2 ਸਾਲ 'ਚ। ਜਿੰਨਾ 2 ਸਾਲ ਦੇ ਵਿੱਚ ਕੰਮ ਹੋਇਆ, ਇਹਦਾ 4 ਸਾਲਾਂ ਬਾਅਦ ਸਟਾਰਟ ਕਰਦੇ ਹੁੰਦੇ, ਜਿੰਨਾ ਅਸੀਂ ਖਤਮ ਕਰਤਾ 2 ਸਾਲਾਂ 'ਚ।